ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਹੈਗਾ ਫਾਦਰ ਡੇ, ਹਨਾ। ਹਰੇਕ ਵਾਸਤੇ ਭਾਈ ਇੱਕ ਸਪੈਸ਼ਲ ਦਿਨ ਬਣਿਆ ਹੋਇਆ ਹੈ, ਹਨਾ। ਮਦਰ ਡੇ ਵੀ ਹੁੰਦਾ, ਫਾਦਰ ਡੇ ਹੁੰਦਾ, ਟੀਚਰ ਡੇ ਹੁੰਦਾ, ਹਨਾ। ਡੇ ਉਹ ਡੇ ਭਾਈ, ਹਨਾ। ਗੱਲ ਇੱਦਾਂ ਹੈ ਜੀ, ਕੋਈ ਵੀ ਚਲੋ ਖੁਸ਼ੀ ਦਾ ਮੌਕਾ ਹੁੰਦਾ, ਉਹਨੂੰ ਗਵਾਉਣਾ ਨਹੀਂ ਚਾਹੀਦਾ, ਹਨਾ। ਖਾਸ ਕਰਕੇ ਆਪਣੀ ਯਾਦ ਕੈਦ ਕਰਨ ਵਾਸਤੇ, ਹਨਾ। ਹੁਣ ਸਾਡੇ ਆਏ ਆ ਜਿਵੇਂ ਜੇ ਕਿਸੇ ਦਾ ਬਰਥਡੇ ਹੁੰਦਾ ਜਾਂ ਕਿਸੇ ਦਾ ਭਾਈ ਮੈਰਿਜ ਐਨੀਵਰਸਰੀ ਆ ਜਾਂ ਕਿਸੇ ਦੇ, ਹਨਾ, ਜੋ ਵੀ ਆ, ਚਲੋ ਅਗਲੇ ਨੂੰ ਉਹ ਅਸੀਂ ਉਹ ਚੀਜ਼ ਕੈਦ ਕਰ ਲੈਂਦੇ, ਹਨਾ। ਕੈਦ ਇੱਦਾਂ ਕਰ ਲੈਂਦੇ, ਮਤਲਬ ਬਲੌਗ ਬਣਾ ਲੈਂਦੇ ਆ, ਯੂਟਿਊਬ 'ਤੇ ਪਾ ਦਿੰਦੇ ਆ। ਬਾਈ ਚਾਂਸ ਕਦੇ ਫੋਨ ਗਿਰ ਗਿਆ ਜਾਂ ਕੁਛ ਵੀ ਹੋ ਗਿਆ, ਉਹ ਸਾਡੀ ਜਿਹੜੀ ਸਮਝ ਲਓ ਯਾਦ ਕੈਦ ਹੋਈ ਵੀ ਆ, ਉਹ ਸਾਰੀ ਜ਼ਿੰਦਗੀ ਵਾਸਤੇ, ਪੂਰੀ ਜ਼ਿੰਦਗੀ ਵਾਸਤੇ ਸਾਡੇ ਗਾਹਾਂ ਚਲੋ ਬੱਚੇ ਵੀ ਦੇਖਣਗੇ, ਹੈ ਨਾ। ਇਹ ਯਾਦ ਸਾਡੀ ਪੱਕੀ ਓ ਕੈਦ ਹੋ ਜਾਂਦੀ ਆ ਯੂਟਿਊਬ 'ਤੇ। ਅਤੇ ਵਧੀਆ ਚਲੋ ਇੱਕ ਕਹਿ ਲਓ ਵੀ ਮੈਮਰੀ ਬਣ ਜਾਂਦੀ ਹੈ। ਵਧੀਆ ਹੋਣਾ ਵੀ ਚਾਹੀਦਾ ਇੱਦਾਂ, ਹੈ ਨਾ। ਹੁਣ ਜੇਕਰ ਬਚਪਨ ਯਾਦ ਆਉਂਦਾ, ਹੈ ਨਾ, ਹਰੇਕ ਦਾ ਟਾਈਮ ਲੰਘਦਾ ਜਿੱਦਾਂ ਵੀ। ਸਾਡੀ ਹੁਣ ਜਿੱਦਾਂ ਆ ਫਿਰਦੀ ਆ ਸਾਡੀ ਉਰੇ ਲੱਡੂ ਨੂਰ, ਹੈਂ। ਆ ਜਾ ਮੇਰਾ ਪੁੱਤ, ਇਹ ਆ ਦੇਖੋ ਜਿੱਦਾਂ ਹੁਣ ਸਾਡੀ ਨੂਰ ਫਿਰਦੀ ਆ। ਬੁਲਾ ਪੁੱਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹੈਂ, ਪੱਪ ਕਰ ਦੇ ਇੱਕ, ਹਾਏ, ਇੱਕ ਉਹ ਕਰ ਦੇ, ਇੱਕ ਉਹ ਕਰ ਦੇ, ਇੱਕ ਉਹ ਕਰ ਦੇ, ਉਹ ਕਰ ਦੇ, ਉਹ ਕਰ ਦੇ, ਉਹ ਕਰ ਦੇ, ਉਹ ਕਰ ਦੇ। ਜਿਆਦਾ ਤਾਂ ਮਾਨ ਆ ਜੀ, ਫਿਰ ਤਾਂ ਜਿੰਨੀਆਂ ਮਰਜ਼ੀ ਕਰਾ ਲਓ, ਜੇ ਅੜ ਗਈ ਫਿਰ ਇੱਕ ਵੀ ਨਹੀਂ ਕਰਦੀ, ਹਨਾ। ਤੇ ਗੱਲ ਇੱਦਾਂ ਹੈ ਵੀ ਇਹ ਜਿੱਦਾਂ ਹੁਣ ਨੂਰ ਆ ਸਾਡੀ, ਨੂਰ ਨੇ ਕੱਲ੍ਹ ਨੂੰ ਇਹਨੇ ਦੇਖਣਾ, ਹਨਾ, ਵੀ ਮੇਰਾ ਬਚਪਨ ਭਾਈ ਇਹੋ ਜਿਹਾ ਹੁੰਦਾ ਤਾਂ ਇਹਨੇ ਬਲੌਗ ਕੱਢ ਕੇ ਦੇਖਣੇ ਜਦੋਂ ਮੈਂ ਇੰਨੀ ਕੁ ਹੁੰਦੀ ਸੀ, ਹਨਾ। ਇਹ ਇਹ ਜਿੱਦਾਂ ਹੁਣ ਇਹ ਯਾਦਾਂ ਕੈਦ ਹੋਈ ਜਾਂਦੀਆਂ, ਇਹ ਚੀਜ਼ ਇੱਦਾਂ ਹੈ। ਮਤਲਬ ਬਲੌਗ ਬਣਾਉਣੇ ਵਧੀਆ ਗੱਲ ਆ ਵੈਸੇ, ਹਨਾ। ਆਪਣੀ ਯਾਦ ਕੈਦ ਹੋ ਜਾਣੀ, ਬੱਚੇ ਦੀ ਯਾਦ ਕੈਦ ਹੋ ਜਾਣੀ, ਹਨਾ। ਤੇ ਬਾਕੀ ਭਾਈ ਚਲੋ ਫਾਦਰ ਡੇ ਆ ਜੀ ਅੱਜ, ਸਾਰਿਆਂ ਦੇ ਰੱਬ ਮਾਂ ਬਾਪ ਨੂੰ ਸਲਾਮਤ ਰੱਖੇ, ਹਨਾ। ਸਾਰੇ ਬੱਚਿਆਂ ਨੂੰ ਸਲਾਮਤ ਰੱਖੇ, ਮਾਂ ਬਾਪਾਂ ਦਿਆਂ ਨੂੰ, ਤੇ ਦੁਨੀਆ ਨੂੰ ਸਾਰੀ ਨੂੰ ਸਲਾਮਤ ਰੱਖੇ ਮਾਲਕ, ਹਨਾ, ਤੰਦਰੁਸਤੀ ਬਖਸ਼ੇ ਸਾਰਿਆਂ ਨੂੰ। ਤੇ ਹੁਣ ਭਾਈ ਅਸੀਂ ਆਏ ਸੀਗੇ ਜੀ ਮਾਲਾਂ ਤੋਂ। ਚੱਲ ਪੁੱਤ ਨੂਰੂ, ਹੈਂ, ਜਾਓ ਭਾਜੋ। ਮਾਲਾਂ ਤੋਂ ਆਏ ਸੀਗੇ ਜੀ, ਮਾਲਾਂ ਤੋਂ ਅਸੀਂ ਉੱਥੇ ਵੀ ਕੇਕ ਕੱਟਿਆ ਜਿਵੇਂ ਤੁਹਾਨੂੰ ਪਤਾ ਹੀ ਆ, ਫਾਦਰ ਸਾਹਿਬ ਉੱਧਰ ਵੀ ਭਾਈ ਦੋ ਫਾਦਰ ਸਾਹਿਬ ਆਪਣੇ ਹੈ ਨਾ, ਚਾਚਾ ਜੀ ਅਤੇ ਸਹੁਰਾ ਸਾਹਿਬ। ਹਾਂ, ਉਹਨਾਂ ਜੋਗਾ ਅਸੀਂ ਕੇਕ ਲੈ ਗਏ ਸੀਗੇ। ਕੇਕ ਘਰ ਨੂੰ ਵੀ ਲੈ ਕੇ ਆਉਣਾ ਤਾ, ਪਰ ਮੇਰੇ ਕਰਕੇ ਕੇਕ ਘਰ ਨੂੰ ਲਿਆ ਨਹੀਂ ਹੋਇਆ। ਮੇਰੇ ਕਰਕੇ ਮਤਲਬ ਮੈਂ ਥੋੜ੍ਹਾ ਜਿਹਾ ਜਿੱਦਾਂ ਹੁਣ ਮੰਨ ਲਓ ਮੈਨੂੰ ਕਾਹਲੀ ਸੀਗੀ ਹੈ ਨਾ, ਇੱਕ ਆਪਣਾ ਕਹਿ ਲਓ ਵੀ ਹੁਣ ਕੰਮ ਵੀ ਕੰਮ ਦਾ ਟਾਈਮ ਹੋਇਆ ਵਾ। ਹਾਂ, ਫਿਰ ਅਸੀਂ ਸੋਚਿਆ ਵੀ ਚਲੋ ਜਾਂਦੇ ਜਾਂਦੇ ਹੈ ਹੈਗਾ ਤਾਂ ਦਿਮਾਗ 'ਚ ਵੀ ਲੈ ਕੇ ਜਾਣਾ। ਬਸ ਇੱਦਾਂ ਹੀ ਕਾਹਲੀ ਕਾਹਲੀ 'ਚ ਬਾਈ ਦਾ ਫੋਨ ਆ ਗਿਆ, ਘਰੇ ਕੋਈ ਕੰਮ ਸੀਗਾ, ਥੋੜ੍ਹੀ ਲੋੜ ਸੀਗੀ, ਮਤਲਬ ਚਾਬੀ ਮੇਰੇ ਕੋਲ ਤੀ ਅਲਮਾਰੀ ਦੀ। ਬਸ ਜੂੰ ਉੱਥੋਂ ਭੱਜੇ ਜੀ ਕਾਹਲੀ ਕਾਹਲੀ 'ਚ ਅਤੇ ਅਸੀਂ ਕੇਕ ਲਿਆਉਣਾ ਗਏ ਭੁੱਲ ਹੈ ਨਾ। ਅਤੇ ਹੁਣ ਮੈਂ ਮੰਗਵਾਉਣ ਲੱਗਿਆ ਸੀਗਾ ਜੀ ਔਨਲਾਈਨ, ਮੈਂ ਕਿਹਾ ਚਲੋ ਜਦ ਤੱਕ ਮੱਝਾਂ ਮੁੱਝਾਂ ਦਾ ਕੰਮ ਨਿਬੇੜਦੇ ਆ ਉਦੋਂ ਤੱਕ ਕੇਕ ਮੰਗਵਾ ਲੈਂਦੇ ਹਾਂ। ਪਰ ਪਾਪਾ ਜੀ ਕਹਿੰਦੇ ਵੀ ਨਹੀਂ, ਪਾਪਾ ਜੀ ਨੇ ਵੀ ਰੋਪੜ ਨੂੰ ਜਾਣਾ। ਉਹ ਕਹਿੰਦੇ ਕੇਕ ਦੀ ਕੋਈ ਲੋੜ ਨਹੀਂ ਆ, ਤੁਸੀਂ ਭਾਈ ਜਿਹੜਾ ਕੁਛ ਕਰਨਾ ਇੱਦਾਂ ਹੀ ਕਰ ਲਓ, ਵੀ ਮੈਨੂੰ ਕੋਈ ਕੇਕ ਦਾ ਕੋਈ ਉਹ ਨਹੀਂ ਹੈਗਾ ਹੈ ਨਾ। ਮੈਂ ਤਾਂ ਕਿਹਾ ਮੈਂ ਕਿਹਾ ਮੰਗਵਾ ਲੈਂਦੇ ਆ ਜੀ, ਕੁਛ ਨਹੀਂ ਲੱਗਣਾ, ਵੀਹ ਮਿੰਟ 'ਚ ਆ ਜਾਣਾ, ਆਹ ਸ਼ਹਿਰ ਆ ਕੋਲ ਸਾਡੇ ਹੈ ਨਾ। ਉਹ ਕਹਿੰਦੇ ਵੀ ਨਹੀਂ, ਕੇਕ ਦੀ ਕੋਈ ਲੋੜ ਨਹੀਂ ਆ, ਵੀ ਤੁਸੀਂ ਇੱਦਾਂ ਹੀ ਜਿਹੜਾ ਕੁਛ ਕਰਨਾ ਭਾਈ ਆਪਣਾ ਜੋ ਵੀ ਬਣਾਉਣਾ ਹੈ ਜਾਂ ਕੋਈ ਕੁਛ ਵੀ ਕਰਨਾ ਤੁਸੀਂ, ਕਹਿਣ ਦਾ ਮਤਲਬ ਉਹਨਾਂ ਦਾ ਵੀ ਭਾਈ ਤੁਸੀਂ ਇੱਦਾਂ ਹੀ ਕਰ ਲਓ, ਕੇਕ ਨਹੀਂ ਮੰਗਵਾਉਣਾ। ਫਿਰ ਮੈਂ ਕਿਹਾ ਚਲੋ ਠੀਕ ਆ ਜੀ, ਅੱਜ ਬਾਈ ਫਾਦਰ ਸਾਹਿਬ ਦਾ ਡੇ ਆ, ਜੇ ਉਹਨਾਂ ਦੀ ਉਹਨਾਂ ਮੰਨੀ ਹੈ ਨਾ, ਫੇਰ ਕਿਆ ਫਾਇਦਾ। ਅਤੇ ਹੁਣ ਫੈਮਿਲੀ ਨੂੰ ਮਿਲਾਉਂਦੇ ਤੁਹਾਨੂੰ ਸਾਰੀ ਨੂੰ। ਪਾਪਾ ਜੀ ਜੋਗਾ ਗਿਫਟ ਵੀ ਭਾਈ ਲੈ ਕੇ ਆਏ ਆ ਇੱਕ ਬਹੁਤ ਸੋਹਣਾ ਹੈ ਨਾ, ਦੇਖਦੇ ਆ ਉਹਨਾਂ ਦਾ ਐਕਸਪ੍ਰੈਸ਼ਨ ਕਿਵੇਂ ਦਾ ਰਹਿੰਦਾ ਦੇਖ ਕੇ ਹੈ ਨਾ ਗਿਫਟ ਨੂੰ। ਅਤੇ ਆ ਜਾਓ ਆਪਾਂ ਫੈਮਿਲੀ ਨੂੰ ਮਿਲਾਉਂਦੇ ਪਹਿਲਾਂ ਤੁਹਾਡੇ ਨਾਲ। ਮਿਲੋ ਜੀ ਸਾਡੇ ਲੱਡੂ ਨੂੰ, ਲੱਡੂ ਨੂੰ।
ਲੱਡੂ ਤਾਂ ਛਾਲਾਂ ਮਾਰਦਾ ਦੇਖ ਲਓ ਲੈ।
ਹਾਂ, ਹਾਚੀਆਂ ਆਉਂਦੀਆਂ ਤੈਨੂੰ, ਹਾਚੀਆਂ ਆਉਂਦੀਆਂ ਤੈਨੂੰ, ਹੈਂ ਕਾ ਕਰਦਾ ਤੂੰ? ਲੈ ਗਰਮੀ ਲੱਗਦੀ ਭਾਈ, ਗਰਮੀ ਹੈ ਬਹੁਤ ਆ ਜੀ, ਨਿਆਣਿਆਂ ਦਾ ਬਹੁਤ ਬੁਰਾ ਹਾਲ ਹੈ ਐਸੀ ਗਰਮੀ 'ਚ।
ਗਾਮੀ ਲੱਗਦੀ ਟਿੱਡੂ ਨੂੰ ਗਾਮੀ। ਆਹ ਮੱਤ ਵੱਜੀ ਪਈ ਨਿਆਣੇ ਦੀ।
ਹਾਂ, ਮਿਲੋ ਜੀ ਇੱਧਰ ਮਾਤਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਉਹ ਦੇਖ ਕਿੱਦਾਂ ਉੱਪਰ ਨੂੰ ਆਉਂਦਾ, ਦੇਖ ਕੈਮਰਾ ਫੜਨੇ।
ਹੂੰ ਆ ਦੇਖੀ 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 ਦੇਖੀ, ਲੈ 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 ਲੈ,
ਹਾਂ, ਲੈ ਲੈ
ਲੈ
ਇਹ ਲੈ ਲੈ ਖੜਾ ਹੁੰਦਾ, ਦੇਖ ਦੇਖ
ਤਿੰਗ ਤਿੰਗੜਦਾ ਪੂਰਾ। ਹਾਂ, ਲੈ
ਲੈ।
ਉਧਰ ਨੂੰ ਦੇਖ ਲੋ, ਇੱਕ ਲੱਤ ਇੱਕ ਹੱਥ ਚੱਲਦਾ ਉਹਦਾ।
ਉਹ ਤਾਂ ਮਿਲ ਲਈ ਆ ਕੇ ਚੜ ਲਈ ਗੋਦੀ।
ਹਾਂ ਭਾਈ, ਹੁਣ ਤਾਂ ਜਾਤਾ ਇਹਨਾਂ ਨੇ ਮਨਾਇਆ ਤਾਂ ਬੱਚਿਆਂ ਨੇ ਮਾਂ ਦਾ, ਮਾਂ ਨੇ ਡੇ ਪਤਾ ਨਹੀਂ ਕਿਆ ਕਹਿੰਦੇ, ਮੇਰੇ ਤਾਂ ਸਮਝ
ਨੂਰ, ਮਦਰਸ ਡੇ,
ਮਦਰਸ ਡੇ ਹਾਂ
ਮਦਰ ਦੇ ਪਤਾ ਨਹੀਂ ਕਿਆ ਕਹਿੰਦੇ, ਯਾਨੀ ਕਿ ਮੇਰੇ ਕਹਿਣ ਦਾ ਮਤਲਬ ਹੈ ਵੀ ਮਾਤਾ ਦਾ ਜਨਮ ਉਹ ਹੁੰਦਾ ਏ
ਮੰਮੀਆਂ ਦਾ ਦਿਨ,
ਦਿਨ।
ਦਿਨ, ਉਹ
ਮੰਮੀ ਦਾ ਦਿਨ
ਹਾਂ
ਮਨਾਇਆ ਤਾਂ ਹੈ।
ਮਨਾਇਆ ਸੀ।
ਹਾਂ
ਹੁਣ ਕਹਿੰਦੇ ਇਹਨਾਂ ਨੇ ਪਾਪਾ ਦਾ ਮਨਾਉਣਾ ਭਾਈ, ਹੁਣ
ਹਾਂ,
ਅੱਜ ਪਾਪੇ ਦਾ ਦਿਨ ਆ।
ਪਾਪਾ ਦਾ ਹੀ ਅੱਜ ਪਾਪੇ ਦਾ ਜਨਮ ਦਿਨ ਅੱਜ ਨਾ ਜਨਮ ਦਿਨ ਹੀ ਮੈਂ ਕਿਆ,
ਦਿਨ ਮਤਲਬ ਸਪੈਸ਼ਲ ਦਿਨ
ਪਾਪਾ ਜੀ
ਹਾਂ ਦਿਨ,
ਹੁੰਦਾ।
ਨਹੀਂ, ਪਾਪਾ ਜੀ ਬਾਰੇ ਪਾਰਟੀ ਹੋ ਗਈ, ਅੱਜ ਪਾਪਾ ਜੀ ਦਾ ਦਿਨ ਆ।
ਹਾਂ ਦਿਨ।
ਹਾਂ, ਤੇ ਮਿਲੋ ਜੀ ਇੱਧਰ ਫਾਦਰ ਸਾਹਿਬ ਨੂੰ।
ਹਾਂ, ਉਹ ਭਾਈ ਆ ਦੇਖੀ, ਆ ਦੇਖੀ ਕਿਆ ਕਰਦਾ ਲੈ, ਇਹ ਗੱਲ ਨਹੀਂ ਕਰਨ ਦਿੰਦਾ ਮੈਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਅੱਜ ਭਾਈ ਫਾਦਰਸ ਡੇ ਆ, ਹਨਾ? ਹੈ ਬਾਪਾ ਜੀ, ਤੁਹਾਨੂੰ ਪਤਾ ਕੋਈ ਵੀ ਇਹ ਕਿਆ ਸਿਸਟਮ ਕਿੱਦਾਂ, ਹਨਾ?
ਬਾਈ ਮੈਨੂੰ ਤਾਂ ਪਤਾ ਨਹੀਂ ਇਹਦਾ।
ਸਾਨੂੰ ਤਾਂ ਕਾਸੇ ਦਾ ਨਹੀਂ ਪਤਾ, ਸਾਨੂੰ ਤਾਂ ਕਾਸੇ ਦਾ ਨਹੀਂ ਪਤਾ ਭਾਈ ਕਿਆ ਹੁੰਦਾ ਇਹ।
ਹਾਂ ਹਾਂ ਹਾਂ
ਆਹ ਮਾਤਾ ਦਾ ਨਹੀਂ ਪਤਾ, ਪਿਤਾ ਦਾ ਨਹੀਂ ਪਤਾ ਕਿਆ ਹੁੰਦਾ ਨਾ ਅਸੀਂ ਮਨਾਏ ਆ ਭਾਈ।
ਮੈਂ ਤਾਂ ਮੈਂ ਤਾਂ ਮੈਂ ਤਾਂ ਪੰਜਾਬੀ ਮੈਂ ਸਮਝਾਓ।
ਵੀ ਇਹ
ਪਿਤਾ ਦਾ ਦਿਨ ਹੁੰਦਾ ਹੈ, ਇੱਕ ਮਾਤਾ ਦਾ ਦਿਨ ਹੁੰਦਾ, ਮਮਤਾ ਦਿਵਸ ਜਿਹਨੂੰ ਕਹਿ ਦਿੰਦੇ ਉਹ ਇੱਧਰ ਹੋ ਗਿਆ।
ਪਤਾ ਦਾ ਹਾਂ
ਇੱਕ ਪਿਤਾ ਦਾ ਦਿਨ ਮਨਾਇਆ ਹੋਇਆ ਸਪੈਸ਼ਲ।
ਹਾਂ ਠੀਕ।
ਹੂੰ
ਹਮ ਜਿਹੜੇ ਦੂਰ ਬੈਠੇ ਆ ਲੋਕ ਵੀ ਆਪਣੇ ਪਾਪਾ ਨਾਲ ਤੇ ਦੂਰ ਆ ਹਨਾ, ਕਹਿ ਨੀ ਦਿੰਦੇ ਪਰਦੇਸੀ 'ਚ ਬੈਠੇ ਕੋਈ ਕਿਤੇ ਬੈਠੇ, ਬਸ ਉਹ ਦਿਨ ਨੂੰ
ਹੂੰ
ਹੂੰ।
ਹਾਂ
ਆਪਾਂ ਵੀ ਮਨਾ ਲੈਂਦੇ ਵੀ ਚੱਲ ਖੁਸ਼ ਖੁਸ਼ ਹੋ ਜਾਓ, ਹੋਰ ਕੀ ਚਾਹੀਦਾ।
ਮੈਂ ਤਾਂ ਆਪਣੇ ਪਰਿਵਾਰ 'ਚ ਬੈਠਾ।
ਹੋਰ ਕੀ ਆ। ਨਹੀਂ ਨਹੀਂ ਬੈਠੇ
ਹਾਂ
ਨਾ ਚਲ ਆਪ ਤਾਂ ਪਰਿਵਾਰ 'ਚ ਬੈਠੇ ਭਲਾ।
ਪਰਿਵਾਰ 'ਚ ਆ। ਗੱਲ ਆਏ ਜਿਹੜੇ ਦੂਰ ਬੈਠੇ ਹੁਣ ਆਪਾਂ ਨੂੰ ਦੇਖ ਕੇ ਖੁਸ਼ ਹੋਣਗੇ ਉਹ ਵੀ ਅਸੀਂ ਵੀ ਹੈ ਨਾ ਆਪਣੇ ਡੈਡੀ ਕੋਲ ਆਏ ਬੈਠਣਾ ਸੀ, ਐਂ ਕਰਨਾ ਸੀ, ਵੀ
ਹਾਂ,
ਹੂੰ ਹੂੰ ਬਿਲਕੁਲ ਬਿਲਕੁਲ।
ਏਦਾਂ ਖੁਸ਼ ਹੋ ਜਾਂਦੇ ਆ।
ਲੈ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੰਮੀ ਵਾਲੀ ਹਵਾ ਮੇਰੇ ਚ ਆ ਗਈ ਹੁਣ।
ਹਾਂ, ਹਜੇ ਠਹਿਰ ਕੇ ਬੁਲਾਈ ਸਤਿ ਸ੍ਰੀ ਅਕਾਲ।
ਮੰਮੀ ਮੰਮੀ ਵੀ ਤਾਂ ਗੱਲ ਕਰਦੇ ਕਰਦੇ ਬਾਅਦ ਚ ਸਤਿ ਸ਼੍ਰੀ ਅਕਾਲ ਬੁਲਾਉਂਦੇ ਹੁੰਦੇ ਆ, ਤਾਂ ਕਰਕੇ ਇੱਧਰ ਦੀਦੀ ਵੀ ਬੈਠੇ ਆ।
ਹੂੰ
ਲੈ,
ਹੂੰ
ਹੂੰ ਤੇ ਇੱਧਰ ਭਾਈ ਸਾਡੀਆਂ ਦੇਵੀਆਂ ਵੀ ਬੈਠੀਆਂ ਦੋਹੇ।
ਬੁਲਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਦੋ
ਸੱਸ
ਹੌਲੀ ਹੌਲੀ ਬੋਲਦੀ ਆ।
ਦੋਹਤੀਆਂ ਮੇਰੀਆਂ, ਉਹ ਦੋਹਤੀਆਂ ਭਾਈ ਸਾਡੀਆਂ,
ਦੋ ਧੀਆਂ ਬਾਈ ਪਾਪਾ ਜੀ ਦੀਆਂ। ਹਾਂ,
ਇਹਨਾਂ ਤੁਹਾਡੀਆਂ ਭਾਣਜੀਆਂ
ਭਾਬਾ ਦੀਆਂ
ਸਾਡੀਆਂ
ਹੈਂ,
ਸਾਡੀਆਂ ਭਾਣਜੀਆਂ।
ਭਾਣਜੀਆਂ।
ਪਾਪਾ ਜੀ ਦੀ ਦੋ ਧੀਆਂ ਕਹਿੰਦਾ, ਤੁਹਾਡੀ ਭਾਣਜੀਆਂ ਭਾਈ।
ਹਾਂ,
ਆ ਆ ਬੜੀ ਦੋਹਤੀ ਆ, ਆ ਛੋਟੀ ਆ।
ਇਹ ਛੋਟੀ ਆ।
ਇਹ ਵੀ ਆਪਣੇ ਪਾਪਾ ਨੂੰ ਬਹੁਤ ਮਿਸ ਕਰ ਰਹੀ ਆ ਅੱਜ ਵੀ।
ਹੂੰ
ਅਸੀਂ ਵੀ ਕਹਿੰਦੇ ਚੱਲ ਹੁਣ ਜਦ ਅਸੀਂ ਜਾਊਂਗੇ ਅਸੀਂ ਵੀ ਪਾਪਾ ਨਾਲ ਮਨਾਉਂਗੇ। ਮੈਂ ਕਿਹਾ ਜ਼ਰੂਰ।
ਹੂੰ
ਤੇ ਹੁਣ ਛੁੱਟੀਆਂ ਮੈਂ ਛੁੱਟੀਆਂ ਕੱਟਣ ਆਈਆਂ ਵੀਆਂ।
ਆ ਹੁਣ ਚੱਲ ਪਏ ਰਿਵਾਜ, ਅੱਗੇ ਕਿੱਥੇ ਕਿਸੇ ਨੂੰ
ਹੂੰ
ਹਾਂ, ਪਹਿਲਾਂ ਪੈ ਗਈ ਛੁੱਟੀਆਂ।
ਪਤਾ ਤਾ,
ਕਿੱਥੇ ਪਤਾ ਨਹੀਂ ਤਾਂ ਦੇਖ ਲਓ ਕਿਸੇ ਨੂੰ ਵੀ ਅੱਗੇ
ਹੂੰ
ਅੱਗੇ ਕਿਸੇ ਨੂੰ ਕੁਛ ਨਹੀਂ ਤਾਂ ਪਤਾ ਹੁੰਦਾ
ਇਹ ਤਾਂ ਹੈਗੀ ਆ।
ਵੀ ਕਿਆ ਹੁੰਦਾ ਕਿਆ ਨਹੀਂ ਹੁੰਦਾ।
ਅਸੀਂ ਮੰਮੀ ਨਾ ਹੁਣ
ਇੱਕ ਵਾਰੀ ਮਨਾਇਆ ਤਾ ਇਹਨੇ ਬਈ, ਇੱਕ ਵਾਰੀ ਲੈ ਕੇ ਆਇਆ ਤਾਂ ਮੈਨੂੰ ਸੂਟ,
ਹੈਂ ਹਾਂ, ਸੂਟ ਲੈ ਕੇ ਆਇਆ ਤਾ ਮਾਤਾ ਨੂੰ ਮੈਂ।
ਕਾਹਦੇ ਖਾਤਰ ਵੀ ਵੈਸੇ ਹੀ
ਇੱਕ ਵਾਰ ਸੂਟ ਲੈ ਕੇ ਆਇਆ ਤਾਂ,
ਆਹੋ, ਕੋਈ ਮਦਰ ਡੇ ਤਾਂ ਭਾਈ ਪਤਾ ਨਹੀਂ ਕਿਆ ਤਾ ਉੱਦਣ ਹੈਗਾ ਤਾਂ ਕੁਛ।
ਲਿਆਇਆ ਤਾਂ ਇੱਕ ਸੂਟ ਇਹ ਮੈਨੂੰ।
ਮੈਂ ਸੂਟ ਲੈ ਕੇ ਆਇਆ ਤਾ ਮਾਤਾ ਨੂੰ, ਮੈਂ ਕਿਹਾ ਲੈ ਮਾਤਾ ਸਵਾ ਸੂਟ।
ਹੋਰ
ਹੈਂ ਤੇ
ਉਹ ਮੈਂ
ਕਿਹੋ ਜਿਹੇ ਰਹਿਣਗੇ ਭਲਾ।
ਅਸੀਂ ਮੰਮੀ ਪਰ ਇੱਕ ਪੰਗਾ ਪੈ ਗਿਆ, ਅਸੀਂ ਮਾਲਾਂ 'ਤੇ ਆਉਂਦੇ ਆਉਂਦੇ ਕੇਕ ਲਿਆਉਣਾ ਭੁੱਲ ਗਏ।
ਹਾਂ ਲੈ
ਉਹ ਬਾਈ ਦਾ ਫੋਨ ਆ ਗਿਆ, ਡੀਜ਼ਲ ਲੈ ਕੇ ਆਉਣਾ ਤਾਂ ਚਾਬੀ ਮੇਰੇ ਕੋਲ ਹੀ ਚਲ ਗਈ ਜੇਬ 'ਚ।
ਹੁਣ ਇਹ ਤਾਂ ਆਪਣੀ ਜਨਰਲ ਗੱਲ ਹੈ, ਵੀਡੀਓ ਦੇਖਣ ਵਾਲੇ ਜਿਹੜੇ ਹੁੰਦੇ ਥੋੜੇ ਜਿਹੇ ਹੋਰ ਦਿਮਾਗ ਦੇ ਨਾਲ ਪਤਾ ਕਿਆ ਕਹਿਣਾ, ਜੈਸਮੀਨ ਮਾਲਾ ਮਨਾ ਲਿਆ ਈ ਫੂਲ ਨਹੀਂ ਮਨਾਇਆ।
ਹੂੰ ਅੱਛਾ ਹਾਂ
ਜਿਨ੍ਹਾਂ ਦੀ ਸੋਚ ਹੁੰਦੀ ਆ ਫਿੱਕ ਪਾਉਣ ਦੀ, ਉਹਨਾਂ ਨੇ ਇਹ ਗੱਲ ਕਰਨੀ ਆ
ਹਾਂ, ਕਹਿ ਦਿੰਦੇ ਆ, ਹਾਂ ਹਾਂ ਕਹਿ
ਹੂੰ
ਹਨਾ ਪਾਪਾ ਜੀ, ਸਹੀ ਹੈ ਨਾ?
ਦਿੰਦੇ, ਕਹਿ ਤਾਂ
ਨਹੀਂ ਚੱਲ ਉਹ
ਕਿਸੇ ਨੇ ਇਹ ਨਹੀਂ ਦੇਖਣਾ ਵੀ ਜੇ ਸੌ ਚੋਂ ਪੰਜਾਹ ਪਰਸੈਂਟ ਤਾਂ ਮਨਾ ਲਿਆ,
ਦਿੰਦੇ ਭਾਈ। ਹਾਂ,
ਹਾਂ,
ਹੂੰ
ਫਿੱਕ ਪਵਾਉਣੀ ਹੈ ਨਾ ਜਿਹਨੇ ਉਹਨੇ ਪਵਾਏ ਦੇਣੀ ਕਹਿ ਕੇ ਆਹ ਗੱਲ।
ਚਲੋ ਇੱਧਰ ਹੋਇਆ ਕੋਈ ਉੱਧਰ ਹੋਇਆ, ਇੱਕੋ ਗੱਲ ਆ।
ਇੱਕ ਗੱਲ ਆ ਚਲੋ।
ਇੱਕੋ ਗੱਲ ਹੈ।
ਹਾਂ,
ਹਾਂ, ਉਹ ਨਾਲੇ ਮੰਗਾਣੇ ਨੂੰ ਤਾਂ ਹੁਣ ਵੀਹ ਮਿੰਟ ਲੱਗਣੇ ਤੇ ਮੰਗਾ ਲੈਣੇ ਦਾ, ਪਾਪਾ ਜੀ ਨੇ ਹੁਣ ਜਾਣਾ।
ਉਹ ਉਹ ਵੀ ਸਾਡਾ ਘਰ ਆ, ਇਹ ਵੀ ਸਾਡਾ ਘਰ ਆ।
ਹਾਂ ਉਹ ਵੀ ਭਾਈ
ਹਾਂ,
ਸਹੀ ਗੱਲ।
ਆ, ਉਹੀ ਗੱਲ ਹੋ ਜਾਂਦੀ ਆ।
ਹਾਂ,
ਤੇ ਪਰ ਹੁਣ ਪਾਪਾ ਜੀ ਨੇ ਜਾਣਾ ਮਾੜਾ ਜਿਹਾ, ਕਹਿੰਦੇ ਵੀ ਮੈਂ ਰੋਪੜ ਨੂੰ।
ਇਹਨਾਂ ਰੋਪੜ ਜਾਣਾ ਫਿਰ।
ਮੈਂ ਤਾਂ ਕਿਹਾ ਤਾਂ, ਮੈਂ ਕਿਹਾ ਵੀਹ ਕੁ ਮਿੰਟ ਲੱਗਣੇ ਮੰਗਾ ਲੈਂਦੇ ਆ ਜੀ। ਕਹਿੰਦੇ ਵੀ ਨਹੀਂ, ਇੱਦਾਂ ਹੀ ਤੁਸੀਂ ਨਿਬੇੜੋ ਕੰਮ ਜਲਦੀ ਭਾਈ। ਹੈਂ
ਉਹ ਰੋਜ਼ ਕੇਕ ਹੀ ਖਾਂਦੇ।
ਹਾਂ,
ਰੋਜ਼ ਰੋਜ਼ ਕਹਿ ਕੇ ਖਾਂਦੇ ਆ।
ਹੋਰ
ਹਾਂ ਤੇ
ਭਾਈ ਖਰਚੇ 'ਤੇ ਖਰਚਾ ਕਾਹਨੂੰ ਮਖਾ ਪਾਉਣਾ।
ਹਾਂ ਨਹੀਂ ਚਲੋ ਖਰਚਾ ਕਿਹੜਾ ਆਪਾਂ ਰੋਜ਼ ਰੋਜ਼ ਕਰਨਾ।
ਪਾਪਾ ਜੀ ਆਪਾਂ ਕਿਹੜੇ ਰੋਜ਼ ਬੜਿਆਂ ਦੀ ਖੁਸ਼ੀ ਲਈ ਕਿਆ ਖਰਚੇ।
ਹਾਂ ਉਹਦਾ ਲੱਡੂ ਭਾਈ ਚੜ ਗਿਆ ਆਪਣੇ ਪਾਪੇ ਦੀ ਗੋਦੀ।
ਉਹ ਭਾਈ
ਤੂੰ ਵੀ ਕਹਿ ਓਏ
ਦੇਖ
ਤੇ ਦੂਸਰੀ ਦੂਸਰੀ
ਫਾਦਰਸ ਡੇ।
ਨਿਗਾਹ ਦੇਖ, ਨਿਗਾਹ ਦੇਖ ਉਹਦੀ।
ਮੈਂ ਕਿਆ ਕਹਿੰਦੀ, ਹਲੇ ਉਧਰ ਓਰਲੀ ਵਾਲੀ ਬੰਦੇ ਨੂੰ ਨਹੀਂ ਪਤਾ,
ਹਾਂ
ਹਾਂ,
ਹਾਂ ਉਹ ਉਹ ਦੇਖੀ ਰਾਮ ਕੇ ਲੱਗੀ ਵੀ ਲੈ ਖੇਲਣ
ਉਹ ਬੈਠੀ ਨੂੰ ਦੇਖ ਲਓ।
ਉਹ ਵੀ ਆਪਣਾ ਲੱਗੀ ਵੀ ਬਣਾ,
ਲੱਡੂ ਜਾ। ਹਾਂ
ਉਹ ਆਪਣੀ ਗੱਡੀ ਲੱਗੀ ਵੀ ਤਿਆਰ ਕਰਨ।
ਹੋਰ ਤੇ ਲਓ ਜੀ ਭਾਈ, ਬਾਕੀ ਫਿਰ ਹੁਣ ਕੇਕ ਤਾਂ ਅਸੀਂ ਫਿਰ ਕੈਂਸਲ ਹੋ ਗਿਆ ਜੀ।
ਪਾਪਾ ਜੀ ਨੂੰ ਗਿਫਟ ਲੈ ਕੇ ਆਂਦਾ ਸਾਰਿਆਂ ਨੇ।
ਪਾਪਾ ਜੀ ਨੂੰ ਗਿਫਟ ਜ਼ਰੂਰ ਲੈ ਕੇ ਆਂਦਾ ਅਸੀਂ ਇੱਕ। ਤੇ ਹੋ
ਪਾਪਾ ਜੀ ਨੂੰ ਗਿਫਟ ਕਿਆ ਲਿਆਂਦਾ?
ਮੰਮੀ ਕਿਆ ਹੋ ਸਕਦਾ?
ਕਿਆ ਹੋ ਸਕਦਾ ਗਿਫਟ,
ਪਾਪਾ ਜੀ ਰੁਕ ਜਾਓ।
ਪਤਾ ਨਹੀਂ ਭਾਈ ਹੁਣ।
ਕਿਆ
ਦੇਖੋ ਗਿਫਟ, ਦੇਖੋ ਗਿਫਟ ਕਿਆ ਹੋ ਸਕਦਾ।
ਖਾਣੇ ਵਾਲਾ
ਪਾਪਾ ਜੀ ਕਹਿੰਦੇ ਖਾਣੇ ਵਾਲਾ।
ਇਹ ਤਾਂ ਖਾਣੇ ਵਾਲਾ ਤਾਂ ਖੋਲ ਲੋ।
ਇਹ ਇਹ ਨਾ ਪਾਪਾ ਜੀ ਅਸਲ ਵਿੱਚ ਅਸੀਂ ਇਹ ਸਪੈਸ਼ਲ ਚੀਜ਼ ਲੈ ਕੇ ਆਏ ਆ ਵੀ ਜਿੱਦਾਂ ਹੁਣ ਤੁਸੀਂ ਸ਼ਾਮ ਨੂੰ ਜਾਣਾ ਰੋਪੜ ਨੂੰ।
ਪਾਪਾ ਜੀ ਫਿਰ ਪੈਕ ਕਰਾ ਕੇ
ਅੱਛਾ,
ਤੁਸੀਂ ਹੁਣ ਜਾਣਾ ਹੈ।
ਹੈਂ
ਮੰਮੀ ਪਿੱਛੇ ਤੇ ਕਹਿ ਦਿੰਦੇ ਹਾਏ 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 ਹਾਏ, ਹਲੇ ਤੱਕ ਨਹੀਂ ਤੁਹਾਡਾ ਬਾਪ ਆਇਆ।
ਫੋਨ ਆ ਇਹ।
ਹਾਂ
ਦੇਖੋ ਕਿਆ ਹੈ।
ਫੋਨ ਆ।
ਤੇ ਖੋਲਦੇ ਆ ਜੀ ਹੁਣ ਗਿਫਟ।
ਮੈਂ ਪਹਿਲਾਂ ਖਿਲਾਉਣੇ ਪਾਪਾ ਜੀ ਤੇ ਖਲਵਾਓ,
ਪਾਪਾ ਜੀ ਖੋਲੋ ਫਿਰ ਤੁਸੀਂ ਉਹ।
ਕੋਈ ਤਕੜੀ ਆਈਟਮ ਲੱਗਦੀ ਫਿਰ।
ਹਾਂ ਦੇਖੋ ਤਾਂ ਕਿਆ ਏ।
ਪਾਪਾ ਨੂੰ ਬੋਲਣਾ ਤਾਂ ਨਹੀਂ ਪਤਾ ਪੁੱਟਾ।
ਖਿਲਾ ਦੋ ਕੁੜੀਏ ਤੁਸੀਂ।
ਆ ਇੱਧਰ ਟੇਪ ਸਾਈਡ ਪਰ ਜੀ ਲੈ, ਇਹਨਾਂ ਨੂੰ ਫੜਾ ਦਿਓ, ਇਹਨਾਂ ਕੁੜੀਆਂ ਨੇ ਖੋਲ ਦੇਣਾ।
ਇੱਧਰ।
ਤੇ ਦੇਖਦੇ ਆ ਜੀ ਹੁਣ ਗਿਫਟ ਭਾਈ ਕਿਆ ਏ ਪਾਪਾ ਜੀ ਵਾਸਤੇ ਹਨਾ।
ਭਾਜੀ ਵੀ ਖੜ ਗਏ, ਸਤਿ ਸ੍ਰੀ ਅਕਾਲ ਬੁਲਾ ਲਓ। ਬਹੁਤ ਔਖੇ ਮੈਂ ਵੀਡੀਓ ਚਾਹੁੰਦੇ ਆ, ਬੁਲਾ ਲਓ।
ਹਾਂਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਾਈ ਭਾਈ ਹੁਣ ਖੇਤ ਤੇ ਆਇਆ ਬਾਈ, ਆ ਲੱਡੂ ਚੜ ਗਿਆ ਗੋਦੀ ਜਦੇ।
ਬੱਚਿਆਂ ਨੂੰ ਰੱਬ ਤੰਦਰੁਸਤੀ ਰੱਖੇ।
ਔਰ ਉਹ ਕਹਿੰਦੇ ਮੈਨੂੰ ਚੱਕ ਕਿੱਡੀਆਂ ਛਾਲਾਂ ਮਾਰਦਾ ਦੇਖ।
ਹਜੇ ਉਹਦਾ ਧਿਆਨ ਨਹੀਂ ਗਿਆ, ਨਹੀਂ ਤਾਂ ਉਹਨੇ ਹੁਣੇ ਕਰਵਾ ਦੇਣਾ ਗੋਦੀ ਤੇ।
ਆਹ ਦੇਖ।
ਉਹ ਦੇਖ ਆ ਗਈ, ਆ ਦੇਖ ਵੀ ਪਤਾ ਨਹੀਂ ਕਿਆ ਫੜਾਤਾ ਦਾਦੂ
ਨਹੀਂ ਇੱਕ ਤਾਂ
ਹਾਂ,
ਨੂਰੂ
ਇਹ ਐ ਦੇਖਦੀ ਪਤਾ ਨਹੀਂ ਕਿਆ ਏ।
ਵੀ ਪਤਾ ਨਹੀਂ ਕਿਆ ਲਿਆਂਦਾ ਕੁੱਤਿਆਂ ਨੂੰ ਖਾ ਕਿਆ ਖਾ ਗਿਆ ਉਧਰ।
ਬਸ ਉਹੀ ਕੁੱਤੇ ਕੁੱਤੇ ਨੂੰ ਦੇਖ ਕੇ ਭੌਂਕੀ ਜਾਂਦੇ।
ਨਹੀਂ ਨਾ,
Thank you ਕਹਦੇ।
ਉਹ ਲੱਗਦਾ ਆ ਗਿਆ ਹੈ।
ਨਹੀਂ ਲੱਗਦਾ ਤਾਂ ਫੋਨ ਹੈ ਜੀ।
ਪਾਪਾ ਜੀ ਕਹਿੰਦੇ ਲੱਗਦਾ ਤਾਂ ਫੋਨ ਆ।
ਨਾ ਨਾ ਪਾਪਾ ਜੀ, ਚਾਕਲੇਟ ਆ, ਉਹ ਤਾਂ ਫੋਨ ਵਾਲੇ ਡੱਬੇ ਚ ਪਾ ਲਿਆਂਦੀ ਆ।
ਹਾਂ, ਖਾਣੇ ਆਈ ਚੋਕਲੇਟ।
ਆਏ ਨਹੀਂ ਖੁੱਲਣਾ ਇਹ, ਹਾਂ
ਸਾਈਡ ਤੇ ਖੋਲਣਾ ਪੁੱਤ ਇਹ।
ਹਾਂ ਇੱਥੇ ਤੇ ਖੁੱਲਣਾ।
ਨੂਰ ਕਹਿੰਦੀ ਮੈਂ
ਲੈ
ਉਹ ਕਹਿੰਦੀ ਰਮਨ।
ਹੱਦ ਹੱਦ ਹੀ ਨਹੀਂ ਨਮਨ,
ਦੇ ਦੇ ਰਮਨ।
ਮੇਰਾ ਨੂਰ ਖੋਲੂੰਗਾ ਨਾ ਮਨਾ।
ਹੱਦ ਹੀ ਨਹੀਂ ਨਮਨ।
ਐ ਦੇ ਨਾ ਮੰਨਾ, ਸਿੱਧੇ ਹੀ ਕਹਿੰਦੀ ਉਹਨੂੰ।
ਹੋਰ
ਦੀਦੀ ਆ ਪੁੱਤ ਉਹ।
ਜੈਸਮੀਨ ਏਦਾਂ ਨਹੀਂ ਖੁੱਲਣਾ ਇਹ,
ਆ ਦੇਖੋ ਚੇਪੀ ਲੱਗੀ ਵੀ ਜੀ।
ਬੜੇ ਪੱਕੇ ਜਿੰਦੇ ਲੱਗੇ ਹੋਏ।
ਥੱਲੇ ਵਾਲਾ ਖੁੱਲਣਾ ਇਹ, ਉਹ ਵਿੱਚ।
ਯਾਰ ਐਦਾਂ ਤਾਂ ਹੀ ਖੁੱਲਣਾ।
ਆ ਲੱਗਾ।
ਆ ਦੇਖੋ ਰਵਿੰਦਰ, ਚੇਪੀ ਲੱਗੀ ਆ।
ਹਾਂ ਚੱਲ ਏਦਾਂ ਖੋਲ ਦੇ। ਉਹ ਯਾਰ ਇੱਥੇ ਉਹ ਨਹੀਂ। ਹਾਂ ਹੁਣ ਖੋਲ ਬਸ।
ਨਹੀਂ ਲਓ ਪਾਪਾ ਜੀ ਖੋਲੋ ਹੁਣ।
ਉਹ ਖੁੱਲ ਗਿਆ ਹੁਣ ਤਾਂ ਜੀ।
ਬੱਲੇ।
ਪਾਪਾ ਜੀ ਕਿੰਨੀ ਪਾਰਟੀ ਹੋ ਗਈ ਆ ਭਾਈ।
ਹਾਂ, ਫੋਨ ਆ ਗਿਆ।
ਹਾਂ,
ਹਾਂ,
ਉਹ ਬਾਈ
ਇਹ ਮੈਂ ਭਾਈ ਥਾਟ।
ਖੜਨਾ ਪਾਪੇ ਨੇ ਫੇਰ ਨਹੀਂ ਇਹਨੇ।
ਆ ਹੁਣ ਪੁੱਛ ਸਕਦੇ ਵੀ ਕਿੱਥੇ ਬੈਠੇ।
ਹਾਂ
ਪਹਿਲਾਂ ਮੰਮੀ ਪੁੱਛ ਲਓ, ਲੈ ਕੇ ਜਾਉਂਗੇ?
ਲੈ ਕੇ ਜਾਉਂਗੇ ਨਹੀਂ ਹੁਣ?
ਮੇਰੀ ਤੇ ਰਵਿੰਦਰ ਦੀ ਗੱਲ ਪਿੱਛੇ ਰਵਿੰਦਰ ਕਹਿੰਦਾ ਤੂੰ ਕਹਿ ਦੇ ਪਾਪਾ ਜੀ ਨੂੰ ਲੈ ਲੈਂਦੇ
ਹੁਣ ਤਾਂ ਲਿਜਾਣਾ ਹੀ ਪੈਣਾ ਤੁਹਾਡੇ ਵੱਲੇ ਮਾਰ ਕੇ।
ਹਾਂ ਹਾਂ,
ਆਪਾਂ, ਪਾਪਾ ਜੀ ਨੇ ਨਾਲ ਨਹੀਂ ਲੈ ਕੇ ਜਾਣਾ। ਮੈਂ ਕਿਹਾ ਉਹ ਮੰਮੀ ਨੇ ਆਪੇ ਰਖਵਾ ਦੇਣਾ।
ਨਾ ਨਾਲ ਭੇਜੇ ਕਹਿਣਾ, ਇਹਦੇ ਖੀਸੇ ਪਾਏ ਕਰਨਾ ਆਪ।
ਮੈਂ ਕਿਹਾ ਉਹ ਮੰਮੀ ਦੀ ਟੈਨਸ਼ਨ ਹੈ।
ਤਾਂ ਹੀ ਤਾਂ ਮੁਕਾਈ ਦਿੰਦੇ ਨੇ।
ਹਾਂ, ਤੇ
ਹਾਂ, ਲੈ
ਆਈ ਸ਼ਰਮ ਦੀ ਫੋਨ ਨੂੰ ਦੇਖ ਕੇ
ਉਹ ਮੇਰਾ ਪੁੱਤ ਦਾਦੂ ਦਾ ਫੋਨ ਆ ਪੁੱਤ,
ਕਿਹਦਾ ਪੁੱਤ ਇਹ? ਦਾਦੂ ਦਾ, ਦਾਦੂ ਜੀ ਦਾ।
ਦਾਦੂ ਦਾ।
ਦੇ ਦੇ ਦਾਦੂ ਨੂੰ।
ਫੋਟੋ ਖਿੱਚਦੇ ਦਾਦੂ ਦੀ।
ਇਹਨੇ ਕਹਿ ਕਹਿਣਾ ਤੋਤਾ ਤੋਤਾ, ਇਹਨੇ ਇਹਦੇ ਵਿੱਚ ਵੀ ਕਹਿ ਕਹਿਣਾ
ਇਹਨੇ ਕਹਿਣਾ ਤੋਤਾ,
ਇਹਦੇ ਵਿੱਚ ਤੋਤਾ ਚੱਲਣਾ ਨਹੀਂ,
ਤੋਤਾ ਤੋਤਾ।
ਇਹਨੇ ਕਹਿਣਾ ਇਹਦੇ ਚ ਤੋਤਾ ਲਾ ਕੇ ਦਿਓ ਮੈਨੂੰ, ਇਹਦੇ ਚ ਨਹੀਂ ਪੁੱਤ ਚੱਲਣਾ ਤੋਤਾ।
ਇਹਦੇ ਵਿੱਚ ਤੋਤਾ ਨਹੀਂ ਲੱਗਦਾ ਪੁੱਤ।
ਦੇਖੀ ਦੇਖੀ, ਉਧਰ ਉਧਰ ਦੇਖੀ, ਲੈ ਲੈ,
ਪਾਪਾ ਜੀ ਨੂੰ ਇਹ ਸਿਮ ਸਿਮ ਵੀ ਲਿਆਣ ਕੇ ਦੇ ਦੇਣਾ ਭਾਈ, ਕੱਲ੍ਹ ਨੂੰ ਸਿਮ ਲਿਆਣ ਦੇਣਾ।
ਲੋ ਹੋਇਆ ਵਾ, ਇਹਨੂੰ ਚਾਰਜ ਲਾ ਦੇ,
ਤੇ
ਡੈਡੀ ਨੇ ਥੋੜੇ ਕੁ ਦਿਨ ਰੱਖਣਾ, ਮਾਂ ਕਹਿਣਾ ਇਹ ਤਾਂ ਘਰੇ ਹੀ ਠੀਕ ਆ ਤੇ ਮੇਰੀ ਜਾਨੇ ਖਾ ਲੈਂਦੀ ਆ ਫੋਨ ਲਾ ਲਾ ਕੇ।
ਪਾਪਾ ਜੀ ਹੋਰ ਪੰਗਾ ਪੈ ਜਾਣਾ ਇੱਕ, ਜਿੱਦਾਂ ਹੁਣ ਸਾਡੀ ਜਾਨ ਨੂੰ ਪਿਆ ਵਾ
ਹਾਂ
ਚੀਜੀ ਲਿਆ ਦੇ।
ਵੀ ਰੋਪੜ ਗਏ ਵੇ ਆ, ਉਹ ਪਾਪੇ ਨੂੰ ਮਾਰ ਫੋਨ, ਉਹ ਉਹ ਸਬਜ਼ੀ ਲਿਆਇਓ ਫਲਾਣੀ ਸਬਜ਼ੀ ਲਿਆ, ਆ ਵੀ ਪੰਗਾ ਪੈਣਾ ਫਿਰ।
ਹਾਂ, ਉਹ ਫਲਾਣੀ ਚੀਜ਼ ਫੜ ਲਿਆਇਓ।
ਨਾ ਨਾ, ਚਲ ਨਹੀਂ ਨਹੀਂ ਅਸੀਂ ਮੰਗਾਉਂਦੇ।
ਹਾਂ, ਤੇ ਉਦਾਂ ਦਾ ਠੀਕ ਆ ਬਾਪਾ ਜੀ, ਛੋਟਾ ਜਿਹਾ ਫੋਨ ਹਨਾ।
ਹਾਂ ਹਾਂ, ਚੀਜੀ ਖਾਣੇ ਵਾਲੀ ਮੰਗਾ ਸਕਦੇ ਨਿਆਣੇ ਚੀਜ਼।
ਹਾਂ ਹਾਂ, ਖੀਸੇ ਮਾ।
ਤੇ ਮੈਂ ਕਿਹਾ ਵੀ ਬਹੁਤਾ ਬੜਾ ਤਾਂ ਚੱਲਣਾ ਨਹੀਂ ਵਾ ਭਾਈ ਦੇ। ਹਾਂ ਠੀਕ ਆ, ਨਾਲੇ ਇਹਦਾ ਇਹੋ ਜਿਹੀ ਚੀਜ਼ ਆ, ਜੇ ਗਿਰ ਗੁਰ ਵੀ ਗਏ ਇਹਨੂੰ ਕੋਈ ਐਡਾ ਫਰਕ ਨਹੀਂ ਪੈਂਦਾ।
ਚਾਰਜ ਲਾ ਦਵਾਂ।
ਹੂੰ, ਸਸਤਾ ਹੀ ਆ।
ਫਰਕ ਨਹੀਂ ਪੈਂਦਾ,
ਚਾਰਜ ਲਾ ਕੇ
ਹਾਂ ਨਹੀਂ ਪੁੱਤ
ਕਹਿੰਦਾ ਫੇਰ ਵੀ ਪੈਸੇ ਤਾਂ ਖਾਣੇ ਚਾਹੀਦੇ।
ਆ ਡੰਡੇ ਡੰਡੇ।
ਦੇ ਦੇ, ਚੱਲ ਸੁੱਖੀ ਦੇ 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 ਦੇ
ਦੇ ਦੇ
ਅੰਨੇ ਦੋ ਮਿੰਟ ਦੇ ਦੇ
ਦੇ ਦੇ ਦੇ
ਸੁੱਕੀ, ਦੇ ਦੇ।
ਸੁੱਕੀ, ਪਤਿਆ ਕੇ ਲੈ ਲੈਂਦੇ ਆ।
ਦੇ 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 ਦੇ, ਕੋਈ ਨਹੀਂ, ਦੇ ਲੈ ਲਾ ਲੈ ਲਾ। ਇਹਨੂੰ ਆਏ ਆ ਭਾਈ ਮੇਰੇ
ਉਹ ਪਸੰਦ ਆ ਗਿਆ ਤੁਹਾਡੇ ਪਾਪਾ ਜੀ ਗਿਫਟ।
ਹੋ
ਹੋਰ ਐਂ ਕਹੋ ਵੀ ਵਧੀਆ ਏ,
ਗਿਫਟ ਪਸੰਦ ਆ ਗਿਆ ਤੇ
ਵਧੀਆ, ਮੈਂ ਤਾਂ ਕਹਿੰਦਾ
ਐ ਮੇਰੀ ਜਾਨ ਖਾਣੇ ਵਾਸਤੇ ਆ ਗਿਆ।
ਪਾਪਾ ਜੀ ਨੂੰ ਬਿੰਦੇ ਨੇ ਕਿੱਥੇ ਤੇ ਲਿਆ?
ਹਾਂ,
ਪਾਪਾ
ਬੰਦੇ ਨੇ ਪੰਗਾ ਛੇੜਦਾ ਮੈਂ ਕਹਿੰਦਾ।
ਉਹ ਜਦ ਫੋਨ ਕਰਿਆ ਕਰੂੰਗਾ ਨਾ ਡੈਡੀ ਜੀ ਨੂੰ ਚੀਜ਼ ਲਿਆਉਣ ਨੂੰ, ਫਿਰ ਡੈਡੀ ਨੇ ਬਿੰਦੇ ਭਾਜੀ ਨੂੰ ਗਾਲਾਂ ਕੱਢਿਆ ਕਰਨੀਆਂ।
ਸਹੀ ਗੱਲ ਹੈ।
ਮੈਂ ਨਾ ਹੁਣ।
ਇੱਧਰ ਤਾਂ ਦੇਖ ਲੈ, ਇੱਧਰ ਦੇਖੀ ਕਿੱਕਣਾ ਭੱਜ ਭੱਜ ਪੈਂਦਾ।
ਹੈ ਤਾਂ ਹੈ।
ਲੈ ਲੈ ਲੈ,
ਹਾਂਜੀ
ਇਹਨੂੰ ਕੈਮਰਾ ਦਿਖਦਾ, ਦੇਖਿਓ ਜੀ।
ਹਾਂ, ਹੈ ਤਾਂ ਬਾਈ ਫੋਨਾਂ ਦਾ ਵੈਸੇ ਜੱਬੇ ਆ ਬੰਦਾ।
ਦੇਖੀ ਹੁਣ ਫੇਰ ਦੇਖੀ, ਫੇਰ ਦੇਖੀ।
ਅਸੀਂ ਜਦ ਹੇਮਕੁੰਟ ਸਾਹਿਬ ਜਾਂਦੇ ਨਾ, ਹੇਮਕੁੰਟ ਸਾਹਿਬ ਹੁਣ ਤਾਂ ਚਲੋ ਗਿਆ ਨਹੀਂ ਮੈਂ ਕਈ ਵਾਰ, ਕਈ ਸਾਲ ਹੋ ਗਏ। ਜਦ ਉੱਥੇ ਜਾਂਦੇ ਨਾ ਵਾ ਭਾਈ, ਉੱਥੇ ਨਾ ਰੇਂਜ ਉੱਡ ਜਾਂਦੀ ਆ ਉੱਥੇ ਬਾਈ, ਫੋਨ ਬੰਦਾ ਜੇਬ 'ਚ ਪਾ ਕੇ ਆਹਾ ਹਾ, ਕਿਸੇ ਦਾ ਫੋਨ ਨਹੀਂ ਆਣਾ, ਨਜ਼ਾਰੇ ਨਾਲ ਆ।
ਹਾਂ,
ਰੇਂਜ ਨਹੀਂ ਹੁੰਦੀ
ਜਿੱਥੇ ਮਰਜ਼ੀ ਬੈਠੇ ਰਹੋ।
ਹਾਂ ਬਾਈ, ਮਤਲਬ ਕਹਿਣ ਦਾ ਬੰਦੇ ਦੀ ਅੱਧੀ ਟੈਨਸ਼ਨ ਫੋਨ ਆ
ਆ, ਤੁਸੀਂ ਸੁਣਨਾ ਨਾ ਨਾ ਪਤਾ ਨਹੀਂ।
ਹਾਂ
ਜੇ ਦੇਖਿਆ ਜਾਵੇ। ਫਾਇਦਾ ਵੀ ਬਹੁਤ ਹੈ ਇਸ ਚੀਜ਼ ਦਾ, ਪਰ ਇਹਦਾ ਨੁਕਸਾਨ ਵੀ ਹੈਗਾ।
ਹਾਂ
ਟੈਨਸ਼ਨਾਂ ਦਾ ਘਰ ਆ ਇਹ, ਜਦੇ ਫੋਨ ਖੜਕਾ ਦਿੰਦੀਆਂ, ਲਿਆਈ
ਹਾਂ,
ਅੱਛਾ, ਟੈਨਸ਼ਨ ਨਾ ਘਰ ਹੈ, ਟੈਨਸ਼ਨ ਨਾ ਕਰਨੀ ਹੈ, ਸੁੱਖ ਵੀ ਹੈ, ਪਤਾ ਵੀ ਲੱਗ ਜਾਂਦਾ ਵੀ ਨਿਆਣੇ ਠੀਕ ਠਾਕ ਹੈ, ਕਿੱਥੇ ਆ।
ਭਾਈ ਫਲਾਣਾ, ਲਿਆਈ ਭਾਈ। ਹਾਂ ਨਹੀਂ ਸੁੱਖ, ਹਾਂ ਸੋ
ਹਾਂ,
ਦੂਰ ਬੈਠੇ ਨੇ ਜਿਹੜੇ ਪਰਦੇਸਾਂ 'ਚ,
ਉਹਨੇ ਲਾਈਟ ਪਾਤੀ
ਹੋਰ ਕੀ
ਉਹਨਾਂ ਦਾ ਹਾਲ ਪੁੱਛੋ।
ਆ, ਉਹ ਦੇਖੋ
ਫਾਇਦਾ ਪਤਾ ਕਿੰਨਾ ਨਹੀਂ ਇਸ ਬੰਦਾ ਆ
ਮੈਂ ਕਿਹਾ ਜਿਹੜੇ ਦੂਰ ਬੈਠੇ ਪਰਦੇਸਾਂ 'ਚ, ਉਹਨਾਂ ਦਾ ਹਾਲ ਪੁੱਛੋ।
ਲਾਈਟ ਬਲ ਗਈ।
ਲੈਟ ਪਾਤੀ ਆ ਦੇਖ। ਨਹੀਂ ਬੰਦਾ ਸੋਚੀ ਜਾਂਦਾ ਏ ਵੀ ਕਿੱਥੇ ਹੋਣੇ ਆ, ਕਿਆ ਕਿਆ ਕਰੀਏ, ਕਿਹਨੂੰ ਪੁੱਛੀਏ।
ਲੈ
ਜਿਹੜੇ ਪਰਦੇਸਾਂ 'ਚ ਬੈਠੇ ਆ, ਗੱਲ
ਹਾਂ
ਹੋਰ ਕਿਆ,
ਤਾਂ ਕਰ ਲੈਂਦੇ ਆ ਆਪਸ 'ਚ।
ਹੋਰ ਕਿਆ।
ਹਾਂ
ਨਾ ਪੁੱਤ।
ਨੂਰ
ਸੁੱਖ
ਇਹ ਤਾਂ ਹੈ।
ਪੁੱਤ।
ਵੀ ਬਥੇਰਾ ਏ, ਸੁੱਖ ਕਾਹਤੋਂ ਨਹੀਂ ਹੈ?
ਬਿਲਕੁਲ ਬਿਲਕੁਲ।
ਜਿੱਥੇ ਮਰਜੀ ਬੈਠਾ ਖਬਰ ਮਿਲ ਜਾਂਦੀ ਹੈ ਵੀ ਭਾਈ ਫਲਾਣੀ ਜਗ੍ਹਾ ਏ।
ਹਾਂ, ਤੇ ਚਲੋ ਫਿਰ ਹੁਣ ਬੈ
ਚੈੱਕ ਕਰ ਰਹੀ ਆ। ਬਾਲੀ ਬਾਲੀ।
ਬਾਈ।
ਕਹਿੰਦੀ ਲਾਈਟ ਵਾਲਤੀ ਲੱਡੂ ਤਾਂ।
ਲਾਈਟ ਬਾਲਤੀ, ਲਾਈਟ ਖਾਸੀ ਆ।
ਹੁਣ ਉੱਪਰ ਹੱਥ ਰੱਖਦੀ।
ਵੀ ਨਵਾਂ ਫੋਨ ਆਇਆ।
ਹਾਂ,
ਚੈੱਕ ਕਰਦੀ ਆ ਵੀ ਠੀਕ ਲੈ ਕੇ ਆਂਦਾ।
ਹੋਰ
ਤੇ
ਉਹ ਤਾਂ ਠੀਕ ਆ।
ਚਲੋ ਜੀ ਫਿਰ ਠੀਕ ਆ। ਹਾਂ, ਮੈਨੂੰ ਮੈਨੂੰ ਬੋਲਦੀ ਆ ਜੀ,
ਅ, ਮੈਂ ਤਾਂ ਮੈਂ ਤਾਂ
ਤੂੰ ਲਾਈਟ ਬੰਦ ਕਰ ਦੇ,
ਜਿਵੇਂ YouTube ਪਰ ਬੋਲਦੀ ਹੁੰਦੀ ਆ।
ਗੱਲ ਕਰ ਲੈ
ਹਾਂ,
ਲਾਈਟ ਬੰਦ ਕਰ ਪੁੱਤ, ਲਾਈਟ ਬੰਦ ਕਰ।
ਪੁੱਤ, ਤੇ ਬੂਈ ਆ ਜਾ।
ਅੱਜ ਦਾ ਪਾਪਾ ਜੀ ਹੁਣ ਇਹਦੇ ਸਿਮ ਹੈ ਨਹੀਂ, ਕੱਲ੍ਹ ਨੂੰ ਸਿਮ ਲਿਆਉਂਗਾ, ਕੱਲ੍ਹ ਨੂੰ ਫਿਰ ਸਿਮ ਪਾਉਂਦੇ ਇਹਦੇ ਚ, ਹਨਾ।
ਚੱਲ ਕੱਲ ਨੂੰ ਮੈਨੂੰ,
ਉਹ ਤਾਂ ਬੂਈ ਨੂੰ ਫੋਨ ਕਰਦੇ।
ਤੇ
ਤੇ ਗੱਲ ਨੂੰ
ਕੱਲ ਨੂੰ ਕੱਲ ਨੂੰ ਫਾਹ ਪੈ ਜਾਣਾ।
ਕੱਲ ਤੇ ਪਾਪਾ ਜੀ ਸਟਾਰਟ ਮੰਮੀ ਦੀਆਂ ਬਸ ਵਾਹਿਗੁਰੂ।
ਹਾਂ
ਹਾਂ,
ਚਲੋ ਜੀ ਫਿਰ ਠੀਕ ਆ, ਅਗਲੇ ਵਲੌਗ 'ਚ ਮਿਲਦੇ ਆ। Thank you ਜੀ ਸੋ ਮੱਚ, ਬਾਏ ਬਾਏ। ਨੂਰ ਬਾਏ ਤਾਂ ਕਰ ਦਿਓ ਤਾਂ ਚਾਚੂ ਨੂੰ।
ਨੂਰੂ,
ਬਾਈ ਕਰੋ ਪੁੱਤ।
ਚਾਚੂ ਬਾਏ ਕਰ, ਉਧਰ ਬਾਏ
ਇੱਧਰ ਕਰ ਪੁੱਤ, ਇੱਧਰ
ਉਧਰ ਚਾਚੂ ਨੂੰ।
ਕਰ ਦੇ, ਚਾਚੂ ਨੂੰ ਬਾਏ ਕਰ ਦੇ, ਬਾਏ ਕਰ ਦੇ, ਇੱਕ ਵਾਰੀ ਬਾਏ ਕਰ ਦੇ, ਬਾਏ ਕਰ।
ਇੱਧਰ ਬਾਈ, ਇੱਧਰ ਨੂੰ ਘੁੰਮ, ਬਾਈ ਕਰ ਦੇ, ਪੱਪ ਵੀ ਕਰ ਦੇ ਇੱਕ।
ਭਾਈ,
ਆਏ ਹਾਏ। ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ।
ਚਾਚੂ ਨੂੰ ਦੱਸ ਦੇ ਕਿ ਮੈਂ ਫੋਨ ਲਿਆਂਦਾ।
ਅੱਛਾ ਇਹ ਕਰ।
ਕਿਹਦਾ ਫੋਨ ਆ ਇਹ?
ਮੇਰਾ
ਦਾਦੂ ਦਾ।
ਦਾਦੂ ਦਾ ਲੱਗ ਗਿਆ ਪਤਾ ਇਹ ਵੀ ਦਾਦੂ ਦਾ ਏ।
ਹਾਂ, ਲੈ ਹੋਰ ਹੋਰ।
ਮੈਂ ਤੋਤਾ, ਮੈਂ ਤੋਤਾ।
ਮੇਰਾ
ਫੋਨ ਦੇ ਵਿੱਚ ਤੇ ਤੋਤਾ।
ਮੇਰਾ ਤੋਤਾ
ਤੋਤਾ ਕਿੱਥੇ? ਤੋਤਾ ਇਹਦੇ ਵਿੱਚ ਨਹੀਂ
ਇਹਦੇ ਚ
ਬੁਲਾ ਲੈ ਫਿਰ,
ਨਿਕਲਣਾ।
ਆਇਆ ਕਹਿ ਆਇਆ ਨਹੀਂ ਤੋਤਾ ਕਹਿ।
ਬੁਲਾ ਲੈ ਤੋਤੇ ਨੂੰ, ਬੁਲਾ ਲੈ।
ਅੱਜ ਤਾਂ ਦੇ ਕੇ ਆ ਕੇ ਤਾਂ ਮੈਂ ਹੀ ਨਹੀਂ ਫੜ ਲੈਣਾ ਫੋਨ ਬੇਲਾ।
ਲੱਡੂ।
ਉਹ ਵੀ ਨਿਗਾਹ ਮਾਰਦਾ।
ਚਲੋ ਜੀ ਫਿਰ ਠੀਕ ਆ, ਫਿਰ ਬਾਏ ਬਾਏ।
ਚਲੋ ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Bye bye.